ਹੈਂ ਬਾਪੂ?
ਹਾਂ।
ਘਿਉ ਬਣਾਵੇ ਤੋਰੀਆਂ ਵੱਡੀ ਬਹੂ ਦਾ ਨਾਂ, ਇਹਦਾ ਮੈਨੂੰ ਮਤਲਬ ਦੱਸ ਕੀ ਐ?
ਇਹਦਾ ਮਤਲਬ ਦੱਸਾਂ ਪੁੱਤ, ਇਹ ਨਾ ਪਹਿਲਾਂ ਦੀ ਪੁਰਾਣੀ ਕਹਾਣੀ ਐ। ਇੱਕ ਬਜ਼ੁਰਗ ਸੀ, ਬੁੜ੍ਹਾ ਸੀ, ਹਨਾ?
ਹਾਂ।
ਉਹਦੇ ਦੋ ਪੁੱਤ ਸੀਗੇ।
ਹਾਂ।
ਠੀਕ ਐ, ਉਹਦੇ ਦੋ ਪੁੱਤ ਸੀਗੇ ਤੇ ਪਹਿਲਾਂ ਵੱਡੇ ਦਾ ਵਿਆਹ ਕਰ ਲਿਆ।
ਹਾਂ।
ਠੀਕ ਐ, ਵੱਡੇ ਦਾ ਵਿਆਹ ਕਰ ਲਿਆ ਤੇ 5-4 ਸਾਲ ਬਾਅਦ ਛੋਟੇ ਦਾ ਕਰ ਲਿਆ।
ਹਾਂ।
ਠੀਕ ਐ, ਵੱਡੇ ਦਾ ਵਿਆਹ ਕੀਤਾ, ਉਹਨਾਂ ਦਾ ਵਧੀਆ ਚੱਲਿਆ ਸਿਸਟਮ। ਤੇ ਜਦੋਂ ਛੋਟੇ ਦਾ ਵਿਆਹ ਕਰ ਲਿਆ ਤੇ ਭਾਈ 2-4 ਦਿਨਾਂ ਬਾਅਦ ਹੀ ਉਣਾ ਕੁਣੀ ਜਿਹੀ ਹੋਣ ਲੱਗ ਗਈ, ਕੰਮ 'ਚ ਕਰਨ ਲੱਗ ਜਾਂਦੀਆਂ ਬੁੜ੍ਹੀਆਂ ਦਰਿਆਉਂ ਤੋਂ। ਤੇ ਭਾਈ ਐਂ ਕਰਕੇ ਉਹਨਾਂ ਨੇ ਕੰਮ ਵੰਡ ਲਿਆ। ਠੀਕ ਐ, ਕੰਮ ਵੰਡ ਲਿਆ ਤੇ ਭਾਈ ਆਹ ਕੰਮ ਤੂੰ ਕਰਨਾ ਐ, ਆਹ ਕੰਮ ਤੂੰ ਕਰਨਾ ਐ। ਤੇ ਸਾਰੇ ਕੰਮ ਵੰਡ ਕੇ ਤੇ ਜਦੋਂ ਦਾਲ ਦੀ ਵਾਰੀ ਆ ਗਈ ਰੋਟੀ ਟੁੱਕ ਦੀ, ਤੇ ਉਦੋਂ ਭਾਈ ਵੱਡੀ ਕਹਿੰਦੀ, ਇੱਕ ਦਿਨ ਤੂੰ ਕਰਨਾ ਰੋਟੀ ਟੁੱਕ, ਇੱਕ ਦਿਨ ਮੈਂ। ਉਹ ਕਹਿੰਦੀ ਠੀਕ ਐ, ਛੋਟੀ ਕਹਿੰਦੀ ਠੀਕ ਐ। ਤੇ ਵੱਡੀ ਕਹਿੰਦੀ ਵੀ ਅੱਜ ਮੇਰੀ ਵਾਰੀ ਐ, ਕੱਲ੍ਹ ਨੂੰ ਤੂੰ ਕਰ ਲਈਂ। ਕਹਿੰਦੀ ਚੰਗਾ। ਤੇ ਭਾਈ ਜਦੋਂ ਉਹਦੀ ਵਾਰੀ ਆਈ, <clears throat> ਵੱਡੀ ਦੀ ਵਾਰੀ ਸੀ ਮੰਨ ਲਾ ਪਹਿਲੇ ਦਿਨ, ਤੇ ਬੰਦੇ ਖੇਤ ਗਏ ਤੇ ਬੰਦੇ ਲਿਆਏ ਸਬਜ਼ੀ, ਮੰਨ ਲਾ ਖੇਤ ਉਹਨਾਂ ਦੇ ਸਬਜ਼ੀਆਂ, ਤੋਰੀਆਂ ਦੀਆਂ ਬੱਲਾਂ ਵੀ ਲੱਗੀਆਂ ਸੀਗੀਆਂ ਤੇ ਕੱਦੂਆਂ ਦੀਆਂ ਵੀ ਲੱਗੀਆਂ ਸੀ, ਠੀਕ ਐ। ਉਹ ਖੇਤ ਗਏ, ਤੋਰੀਆਂ ਲਿਆਏ ਭਾਈ, ਤੇ ਵੱਟਾਂ ਵਾਲੀਆਂ ਤੋਰੀਆਂ ਲੱਗੀਆਂ ਸੀ, ਵੱਟਾਂ ਵਾਲੀਆਂ ਤਾਂ ਸਿਰਾ ਤੋਰੀਆਂ ਹੁੰਦੀਆਂ। ਤੇ ਵੱਟਾਂ ਵਾਲੀਆਂ ਤੋਰੀਆਂ ਲੱਗੀਆਂ, ਤੋਰੀਆਂ ਲਿਆਏ, ਲਓ ਭਾਈ ਕਹਿੰਦੇ ਧਰ ਲਓ ਸਬਜ਼ੀ। ਉਹਨਾਂ ਨੇ ਬਣਾਈ, ਘਿਓ ਪਾਇਆ ਦੇਸੀ, ਤੇ ਮੂੰਹੋਂ ਨਾ ਲਹਿਣ ਤੋਰੀਆਂ, ਹੈਂ, ਦੇਸੀ ਘਿਓ ਨਾਲ ਬਾਹਲੀਆਂ ਤਕੜੀਆਂ ਬਣਦੀਆਂ। ਤੇ ਮੂੰਹੋਂ ਨਾ ਲਹਿਣ, ਸਾਰੇ ਆਖਣ ਭਾਈ ਬੜੀ ਤਕੜੀ ਸਬਜ਼ੀ ਬਣਾਈ ਐ। ਤੇ ਇਹਦੇ ਹੱਥਾਂ 'ਚ ਤਾਂ ਜਾਦੂ ਐ, ਵੱਡੀ ਬਹੂ ਦੇ ਹੱਥਾਂ 'ਚ। ਭਾਈ ਬਹੁਤ ਤਕੜੀ ਸਬਜ਼ੀ ਬਣਾਈ ਐ। ਸਾਰਿਆਂ ਨੇ ਖਾਧੀ। ਤੇ ਬੁੜ੍ਹੇ ਨੂੰ ਸਾਰੀ ਕਹਾਣੀ ਮੰਨ ਲਾ ਪਤਾ ਹੀ ਸੀ, ਉਹਨੇ ਤਾਂ ਹੰਢਾਇਆ ਹੋਇਆ ਸੀ ਹਨਾ, ਸਾਰਾ ਹੀ ਉਮਰ ਆਪਦੀ ਹੰਢਾਈ ਸੀ। ਤੇ ਭਾਈ ਦੂਜੇ ਦਿਨ ਆ ਗਈ ਛੋਟੀ ਦੀ ਵਾਰੀ, ਠੀਕ ਐ, ਤੇ ਉਹਦੇ ਕੱਦੂ ਤੋੜ ਲਿਆਏ। ਕੱਦੂ ਥੋੜ੍ਹਾ ਜਿਹਾ ਪੱਕਾ ਜਿਹਾ, ਤੇ ਕੱਦੂਆਂ ਤੋਂ ਤਾਂ ਤੈਨੂੰ ਪਤਾ ਹੀ ਐ, 2-4 ਦਿਨਾਂ 'ਚ ਹੀ ਜੀ ਅੱਕ ਜਾਂਦਾ, ਚਟਨੀ ਦੇ ਬਰਾਬਰ ਹੀ ਹੁੰਦੇ ਆ, ਕੌਣ ਖਾਂਦਾ ਹਨਾ? ਕਿੰਨੇ ਘਿਓ ਪਾ ਦੇ, ਕਿੰਨੇ 'ਚ ਦੁੱਧ ਪਾ ਦੇ, ਇਹ ਤਾਂ ਚਟਨੀ ਦੇ ਬਰਾਬਰ ਹੀ ਰਹਿੰਦੇ ਆ, ਮਜਬੂਰ ਬੰਦੇ ਨੂੰ ਖਾਣੇ ਪੈ ਜਾਂਦੇ ਜਦੋਂ ਕੋਈ ਨਾ ਸਬਜ਼ੀ ਮਿਲੇ। ਤੇ ਭਾਈ ਛੋਟੀ ਬਹੂ ਦੀ ਵਾਰੀ ਆ ਗਈ, ਛੋਟੀ ਬਹੂ ਨੇ ਬਣਾਇਆ ਕੱਦੂ, ਤੇ ਭਾਈ ਉਹਨੇ ਪੂਰੀ ਐਂ ਤਲ ਤੁਲ ਕੇ ਬਣਾਇਆ, ਜਦੋਂ ਵਿੱਚ ਦੁੱਧ ਵੀ ਪਾਇਆ, ਕਾਹਨੂੰ ਗੱਲ ਬਣਦੀ ਐ ਕੱਦੂ ਦੀ? ਪੱਕੜ ਜਿਹਾ ਕੱਦੂ ਭਾਈ, ਰਿੱਝਣ 'ਚ ਹੀ ਨਾ ਆਵੇ, ਉਹ ਝੋਕਾ ਤੇ ਝੋਕਾ ਲਾਈ ਜਾਵੇ। ਤੇ ਭਾਈ ਜਦੋਂ ਆਥਣੇ ਸਾਰਿਆਂ ਨੂੰ ਫੜਾਈ ਰੋਟੀ, ਸਾਰੇ ਕਰਨ, ਓਹੋ, ਛੱਲੀ ਪੱਟ ਤੀ ਸਬਜ਼ੀ ਦੀ ਤਾਂ, ਜਮੇ ਨੀ ਚੱਜ ਦੀ ਬਣਾਈ, ਜਮੇ ਨੀ ਚੱਜ ਦੀ ਬਣਾਈ। ਐਨਾ ਕੁ ਕਰਕੇ ਭਾਈ ਉਹਦੇ ਚੁੱਪ ਕਰ ਗਏ ਉਹ। ਦੂਜੇ ਦਿਨ ਫੇਰ ਤੋਰੀਆਂ ਦੀ ਵਾਰੀ ਆ ਗਈ, ਉਹ ਵੱਡੀ ਬਹੂ ਦੀ ਵਾਰੀ ਆ ਗਈ। ਤੋਰੀਆਂ ਲਿਆਂਦੀਆਂ, ਤੋਰੀਆਂ ਬਣਾਈਆਂ ਘਿਓ ਪਾ ਕੇ, ਤੇ ਘਿਓ ਨਾਲ ਸਿਰਾ ਬਣਦੀਆਂ, ਮੂੰਹੋਂ ਨਾ ਲਹਿਣ, ਸਾਰੇ ਆਖਣ ਬੜੀ ਤਕੜੀ ਸਬਜ਼ੀ ਬਣਾਈ ਆ ਭਾਈ, ਬੜੀ ਤਕੜੀ। ਚੌਥੇ ਦਿਨ ਫੇਰ ਛੋਟੀ ਦੀ ਵਾਰੀ ਆ ਗਈ, ਉਹਦੇ ਫੇਰ ਕੱਦੂਆਂ ਦੀ ਵਾਰੀ ਆ ਗਈ।
ਇੱਕ ਇੱਕ ਬਾਲੀ ਸੀ, ਇੱਕ ਦਿਨ ਕੱਦੂ ਲੈਂਦੇ ਸੀ, ਇੱਕ ਦਿਨ ਤੋਰੀਆਂ। ਉਹੀ ਹਾਲ ਫੇਰ ਭਾਈ, ਛੋਟੀ ਨੇ ਬਣਾਏ ਕੱਦੂ, ਪੂਰੀ ਰੀਝ ਲਾਈ ਵੀ ਅੱਜ ਵੀ ਨਾ ਲਾਂਭਾ ਆ ਜੇ, ਤੇ ਕਿਉਂ ਗੱਲ ਬਣਦੀ ਆ ਕੱਦੂਆਂ ਨਾਲ। ਉਹੀ ਗੱਲ ਫੇਰ ਭਾਈ, ਆਖੇ ਇਹਨੂੰ ਤਾਂ ਭਾਈ ਰੋਟੀ ਟੁੱਕ ਨਹੀਂ ਕਰਨਾ ਆਉਂਦਾ, ਇਹਨੂੰ ਤਾਂ ਇਹਦੇ ਮਾਂ ਪਿਓ ਨੇ ਸਿਖਾਇਆ ਨਹੀਂ, ਐਂ ਨਹੀਂ ਕੀਤਾ। ਭਾਈ ਲੜ ਪਏ ਉਹਦੇ ਨਾਲ ਵੀ ਤੈਨੂੰ ਤਾਂ ਜਮੀ ਨਹੀਂ ਕਰਨਾ ਆਉਂਦਾ, ਤੂੰ ਤਾਂ ਜਲੂਸ ਕੱਢਤਾ ਦਾਲ ਦਾ, ਐਂ ਕੱਢਤਾ। ਤੇ ਉਹ ਜਿਹੜਾ ਬੁੜਾ ਸੀ ਉਹ ਬੈਠਾ ਸੁਣੀ ਗਿਆ। ਤੇ ਐਂ ਕਰਕੇ ਭਾਈ ਚੁੱਪ ਕਰ ਗਏ। ਤੇ ਅਗਲੇ ਦਿਨ ਫੇਰ ਮੰਨ ਲਓ ਉਹਦੀ ਵੱਡੀ ਦੀ ਵਾਰੀ ਆ, ਤੋਰੀਆਂ ਬਣਾਈਆਂ ਮੂੰਹੋਂ ਨਾ ਲੈਣ, ਸਾਰਿਆਂ ਨੇ ਖਾਧੀਆਂ ਸਰਾਹੀਆਂ। ਅਗਲੇ ਦਿਨ ਛੋਟੀ ਦੀ ਆ ਗਈ, ਫੇਰ ਕੱਦੂ, ਉਹੀ ਹਾਲ। ਉਹਦੇ ਉਹਨਾਂ ਨੇ ਕਲੇਸ਼ ਪਾ ਲਿਆ ਵੀ ਭਾਈ ਇਹ ਕੀ ਹਾਲ, ਤੈਨੂੰ ਤਾਂ ਕੁਛ ਹੀ ਨਹੀਂ ਕਰਨਾ ਆਉਂਦਾ। ਉਹ ਕਹਿੰਦੀ ਨਹੀਂ, ਮੈਂ ਆਪਦੇ ਮਾਂ ਪਿਓ ਦੇ ਘਰੇ 10-15 ਸਾਲ ਕੰਮ ਕੀਤਾ, ਸ਼ਿਕਾਇਤ ਹੀ ਨਹੀਂ ਆਈ ਕੋਈ। ਉਹਨਾਂ ਨੇ ਭਾਈ ਉਹਦਾ ਛੋਟੀ ਦਾ ਭਰਾ ਸਦਾ ਲਿਆ, ਠੀਕ ਹੈ, ਪਿਓ ਉਹਦਾ ਗੁਜ਼ਰਿਆ ਹੋਇਆ ਸੀ, ਭਰਾ ਸਦਾ ਲਿਆ ਤੇ ਉਹਨਾਂ ਨੇ ਦੱਸੀ ਭਾਈ ਸਾਰੀ ਕਹਾਣੀ, ਇਹਨੂੰ ਤਾਂ ਰੋਟੀ ਟੁੱਕ ਨਹੀਂ ਕਰਨਾ ਆਉਂਦਾ। ਉਹ ਕਹਿੰਦਾ ਯਾਰ ਬਾਈ ਇਹੋ ਜਿਹੀ ਤਾਂ ਗੱਲ ਹੀ ਨਹੀਂ, 15 ਸਾਲ, 10-15 ਸਾਲ ਇਹਨੇ ਵਿਚਾਰੀ ਨੇ ਕੰਮ ਕੀਤਾ, ਸਾਨੂੰ ਤਾਂ ਸ਼ਿਕਾਇਤ ਹੀ ਨਹੀਂ ਆਈ ਕੋਈ, ਤੇ ਫੇਰ ਵੀ ਤੁਹਾਡਾ ਮੈਂ ਲਾਂਭਾ ਮੰਨ ਲੈਨਾ ਜੇ ਕੋਈ ਗਲਤੀ ਰਹਿ ਗਈ। ਕਹਿੰਦਾ ਦੇਖ ਭੈਣੇ, ਮੈਂ ਮਸਾਂ ਤੇਰੇ ਹੱਥ ਪੀਲੇ ਕੀਤੇ ਐ, ਮਸਾਂ ਵਿਆਹੀ ਐ, ਵੀ ਏਦੂੰ ਬਾਅਦ ਲਾਂਭਾ ਨਾ ਦਵਾਈਂ। ਉਹ ਕਹਿੰਦੀ ਵੀਰੇ ਅੱਜ ਤਾਂ ਲਾਂਭਾ ਆ ਗਿਆ, ਏਦੂੰ ਬਾਅਦ ਮੈਂ ਲਾਂਭਾ ਨਹੀਂ ਦਵਾਉਂਦੀ। ਉਹ ਮੈਂ ਪੂਰੀ ਖੇਚਲਾਂ ਕਰਦੀ ਆ, ਪਤਾ ਹੀ ਨਹੀਂ ਮੇਰੀ ਕਿਸਮਤ ਮਾੜੀ ਐ ਕਿ ਮੰਨ ਲਾ ਗਾਲਾਂ ਲੈਣ ਦਾ ਦਿਨ ਹੀ ਹੁੰਦਾ ਮੇਰਾ। ਤੇ ਉਹ ਭਾਈ ਐਂ ਕਹਿ ਕੇ ਸਾਰਿਆਂ ਨੂੰ ਸਮਝੌਤਾ ਕਰਾ ਕੇ ਵਗ ਗਿਆ ਵੀ ਭਾਈ ਹੁਣ ਨਹੀਂ ਸ਼ਿਕਾਇਤ ਆਉਂਦੀ। ਤੇ ਫਿਰ ਉਹੀ ਉਹ ਤੋਰੀਆਂ ਦੀ ਵਾਰੀ ਆ ਗਈ, ਫੇਰ ਉਹਦੀ ਕੱਦੂਆਂ ਦੀ ਫੇਰ ਆ ਗਈ, ਉਹੀ ਹਾਲ, ਕੱਦੂ ਫੇਰ ਬਣੇ ਭਾਈ। ਇਹ ਕਹਿੰਦੇ ਫੇਰ ਉਹੀ ਗੱਲ ਹੋ ਗਈ ਯਾਰ, ਐਂ ਹੋ ਗਈ। ਉਹ ਕਹਿੰਦੀ ਚੱਲ ਇੱਕ ਮੌਕਾ ਹੋਰ ਦੇ ਦਿਓ। ਅਗਲੇ ਵਾਰੀ ਫੇਰ ਵਾਰੀ ਫੇਰ ਉਹੀ, ਉਹਨਾਂ ਨੇ ਪਾ ਲਿਆ ਕਲੇਸ਼ ਭਾਈ, ਪੰਚਾਇਤ ਸਦਾ ਲਈ ਵੀ ਫੋਨ ਕਰਤਾ ਵੀ ਪੰਚਾਇਤ ਲੈ ਕੇ ਆ ਜਾ, ਅਸੀਂ ਨਹੀਂ ਇਹਨੂੰ ਰੱਖਦੇ, ਇਹਨੂੰ ਤਾਂ ਦਾਲ ਰੋਟੀ ਨਹੀਂ ਕਰਨਾ ਆਉਂਦਾ। ਤੇ ਬੁੜਾ ਸੁਣੀ ਗਿਆ, ਬੁੜਾ ਉੱਠ ਖੜ੍ਹਿਆ, ਬੁੜਾ ਕਹਿੰਦਾ ਖੜ੍ਹ ਜਾਓ ਓਏ। ਉਹ ਕਹਿੰਦੇ ਹਾਂ। ਕਹਿੰਦੇ ਤੁਹਾਨੂੰ ਕੀ ਪਤਾ ਹੈ? ਕਹਿੰਦੇ ਸਾਨੂੰ ਸਾਰੇ ਪਤਾ ਹੈ। ਤੁਹਾਨੂੰ ਕੀ ਪਤਾ? ਕਹਿੰਦੇ ਸਬਜ਼ੀ ਦਾ, ਕਿਹੜੀ ਚੰਗੀ ਹੈ, ਕਿਹੜੀ ਬਣਨ ਵਾਲੀ ਹੈ, ਕਿਹੜੀ ਨਹੀਂ ਬਣਦੀ। ਉਹ ਕਹਿੰਦੇ ਸਾਰੇ ਹੀ ਪਤਾ ਹੈ। ਅਖੇ ਅਸੀਂ ਤਾਂ ਪੰਚਾਇਤ ਨੂੰ ਫੋਨ ਕਰਤਾ ਆਉਂਦੀ ਹੈ। ਕਹਿੰਦਾ ਖਬਰਦਾਰ ਜੇ ਕਿਸੇ ਨੇ ਪੰਚਾਇਤ ਨੂੰ ਫੋਨ ਕੀਤਾ, ਪਹਿਲਾਂ ਮੇਰੀ ਸੁਣ ਲਓ ਤੁਸੀਂ। ਉਹ ਕਹਿੰਦੇ ਦੱਸ। ਕਹਿੰਦਾ ਦੇਖੋ, ਕੱਦੂ ਹੈ ਚਟਨੀ ਦੇ ਬਰਾਬਰ ਦਾ। ਕੋਈ ਬਣਾ ਲੇ ਕੱਦੂ ਸਿਰਾ ਨਹੀਂ ਬਣ ਸਕਦਾ, ਵਧੀਆ ਨਹੀਂ ਬਣ ਸਕਦਾ, ਇਹ ਜੀ ਅੱਕ ਜਾਂਦਾ। ਤੋਰੀਆਂ ਨੂੰ ਬਣਾਉਂਦਾ ਘਿਓ, ਲੱਗ ਜਾਂਦਾ ਵੱਡੀ ਬਹੂ ਦਾ ਨਾਂ। ਘਿਓ ਨਾਲ ਵੱਟ ਵਾਲੀਆਂ ਤੋਰੀਆਂ ਮੀਟ ਨੂੰ ਵੀ ਪਿੱਛੇ ਸਿੱਟ ਜਾਂਦੀਆਂ, ਕਹਿੰਦਾ। ਠੀਕ ਹੈ, ਮੈਂ ਉਮਰ ਹੰਢਾਈ ਹੈ, ਮੈਨੂੰ ਪਤਾ ਹੈ, ਤੁਸੀਂ ਰੋਜ਼ ਛੋਟੀ ਦੇ ਮਗਰ ਪੈ ਜਾਂਦੇ ਹੋ। ਮੈਂ ਕਿਹਾ ਚੱਲ ਇਹਨਾਂ ਨੂੰ ਕਰ ਲੈਣ ਦੇ ਜਿੱਥੋਂ ਤੱਕ ਆਪਦਾ ਚਿੱਤ ਰਾਜੀ ਕਰਦੇ ਆ, ਗਾਲਾਂ ਦੇ ਲੈਣ ਦੇ ਵੀ ਕਿੰਨੀ ਕੁ ਨੌਲੇਜ ਹੈ ਇਹਨਾਂ ਨੂੰ, ਠੀਕ ਹੈ। ਤੇ ਉਹ ਕਹਿੰਦੇ ਐਂ ਕਿਵੇਂ? ਕਹਿੰਦਾ ਤੁਸੀਂ ਇਹਨਾਂ ਦੀ ਬਾਰੀ ਬਦਲਾ ਕੇ ਦੇਖੋ। ਤੇ ਉਹ ਕਹਿੰਦੇ ਆ ਬਾਰੀ ਨਾਲ, ਕਹਿੰਦਾ ਤੁਸੀਂ ਬਦਲਾ ਕੇ ਦੇਖੋ। ਭਾਈ ਉਹਨਾਂ ਨੇ ਬਾਰੀ ਬਦਲਾਤੀ ਤੇ ਕਹਿੰਦੇ ਲੈ ਭਾਈ ਅੱਜ ਤੋਰੀਆਂ ਛੋਟੀ ਬਹੂ ਬਣਾਊ। ਛੋਟੀ ਬਹੂ ਨੇ ਬਣਾਈਆਂ ਤੋਰੀਆਂ, ਘਿਓ ਪਾਇਆ, ਉਹੀ ਗੱਲ, ਮੀਟ ਨੂੰ ਪਿੱਛੇ ਸੱਟੀਆਂ। ਸਾਰੇ ਕਹਿਣ ਬਈ ਹਾਂ, ਆਹ ਤਾਂ ਬੜੀ ਚੀਜ਼ ਹੈ, ਬੜੀ ਚੀਜ਼ ਹੈ। ਤੇ ਕਹਿੰਦੇ ਹਾਂ ਭਾਈ ਸਹੀ ਹੈ। ਕਹਿੰਦਾ ਨਹੀਂ, ਹੁਣ ਵੱਡੀ ਤੋਂ ਕੱਦੂ ਬਣਾ ਕੇ ਦੇਖੋ। ਵੱਡੀ ਤੋਂ ਕੱਦੂ ਬਣਾਏ, ਉਹੀ ਹਾਲ, ਡੌਕਲ ਪਾਣੀ ਜਿਹਾ ਕਰਤਾ, ਕੱਦੂ ਕਿਉਂ ਬਣਦੇ ਆ? ਅਖੇ ਹਾਂ ਬਾਪੂ ਤੇਰੀ ਗੱਲ ਸਹੀ ਹੈ। ਕਹਿੰਦਾ ਪੁੱਤ ਇਹ ਐਵੇਂ ਨਹੀਂ ਗੱਲਾਂ ਬਣ ਗਈਆਂ, ਠੀਕ ਹੈ, ਐਵੇਂ ਨਹੀਂ ਅਸੀਂ ਉਮਰ ਹੰਢਾਈ। ਕਹਿੰਦਾ ਤੁਹਾਨੂੰ ਗੱਲ ਦੱਸ ਦਿੰਦਾ, ਘਿਓ ਬਣਾਵੇ ਤੋਰੀਆਂ, ਵੱਡੀ ਬਹੂ ਦਾ ਨਾਂ।
ਠੀਕ ਹੈ? ਤੋਰੀਆਂ ਨੂੰ ਘਿਓ ਬਣਾਉਂਦਾ ਹੈ ਤੇ ਲੱਗ ਗਿਆ ਵੱਡੀ ਬਹੂ ਦਾ ਨਾਂ। ਤੁਸੀਂ ਪਹਿਲੇ ਦਿਨ ਵੱਡੀ ਬਹੂ ਦੇ, ਮਤਲਬ ਵੱਡੀ ਬਹੂ ਨੂੰ ਤੋਰੀਆਂ ਲਿਆਤੀਆਂ, ਜੇ ਛੋਟੀ ਨੂੰ ਲਿਆਂਦੀਆਂ ਹੁੰਦੀਆਂ ਛੋਟੀ ਦਾ ਲੱਗਦਾ, ਠੀਕ ਹੈ? ਤੇ ਇਹ ਕਹਿੰਦਾ ਘਿਓ ਬਣਾਉਂਦੀਆਂ ਤੋਰੀਆਂ, ਐਵੇਂ ਨਾ ਗਲਤ ਫਹਿਮੀ 'ਚ ਤੁਰਿਆ ਫਿਰਿਆ ਕਰੋ। ਇਹ ਪੁੱਤ ਉੱਥੋਂ ਗੱਲ ਬਣੀ ਸੀ, ਫਿਰ ਉਹਨਾਂ ਦਾ ਰਾਜੀ ਬੰਦਾ ਹੋ ਗਿਆ ਤੇ ਫਿਰ ਉਹਨਾਂ ਦਾ ਪਰਿਵਾਰ ਵਧੀਆ ਚੱਲਿਆ। ਇਹ ਉੱਥੋਂ ਗੱਲ ਚੱਲੀ ਆ ਉਸ ਲਾਣੇ ਤੋਂ, ਉਸ ਬਜ਼ੁਰਗ ਤੋਂ, ਵੀ ਘਿਓ ਬਣਾਵੇ ਤੋਰੀਆਂ ਵੱਡੀ ਬਹੂ ਦਾ ਨਾਂ, ਠੀਕ ਹੈ? ਤੋਰੀਆਂ ਘਿਓ ਬਣਾਉਂਦਾ ਹੈ, ਘਿਓ ਨਾਲ ਸਿਰਾ ਲੱਗ ਜਾਂਦੀਆਂ, ਦੇਸੀ ਘਿਓ ਨਾਲ, ਠੀਕ ਹੈ? ਚੱਲ ਮੈਂ ਹੋਰ ਤੋਰੀ ਤੋੜ ਕੇ ਫੜਾਉਣਾ ਤੈਨੂੰ, ਹੋਰ ਤੋਰੀ ਫੜਾਉਣਾ ਹੈ। ਆ ਚੱਕ ਕੇ ਫੜਾ।
ਬਾਪੂ, ਇੱਕ ਆਹ ਸੀ।
ਓਏ, ਇਹ ਤਾਂ ਬੀਂ ਵਾਲੀ ਸੀ, ਇਹ ਕਿਉਂ ਤੋੜ ਲਈ ਯਾਰ? ਕੱਚੀ ਪੱਕੀ ਤਾਂ ਦੇਖ ਲਿਆ ਕਰ। ਚੱਲ ਚੱਲ ਗਏ, ਕੋਠੇ ਤੇ ਸੁੱਕਣੀ ਪਾ ਦੇ, ਬੀਂ ਬਣ ਜਾਣਗੇ ਇਹਦੇ। ਚੱਲ ਕੇਰਾਂ।